ਇੱਕ ਸਰ, ਤੁਹਾਨੂੰ ਆਮ ਆਦਮੀ ਪਾਰਟੀ ਨੇ ਇੰਚਾਰਜ ਲਾਤਾ ਜਿਮਨੀ ਚੋਣ ਲਈ ਗਿੱਦੜਬਾਹੇ ਦੇ।
ਨਹੀਂ, ਚਲੋ ਮਿਹਰਬਾਨੀ ਜੀ, ਇਹ ਤਾਂ ਪਾਰਟੀ ਦੀ ਮਿਹਰਬਾਨੀ ਕਿ ਉਹ ਮੈਨੂੰ ਇਸ ਕਾਬਲ ਸਮਝਦੇ ਨੇ, ਜ਼ਿੰਮੇਵਾਰੀ ਦਿੱਤੀ ਹੈ।
ਵਾਕਈ ਲੱਗਦਾ ਚਾਰੇ ਜਿਮਨੀ ਚੋਣਾਂ ਦੇ ਵਿੱਚ ਉਸੇ ਤਰੀਕੇ ਦੇ ਨਾਲ ਲੀਡ ਵੀ ਉਸੇ ਤਰੀਕੇ ਨਾਲ?
100% ਜੀ, 100%। ਦੇਖਦੇ ਚੱਲੋ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਪਿਆਰ, ਰਿਸਪਾਂਸ ਮਿਲਿਆ, ਉਹ ਤੋਂ ਵੀ ਵੱਡੀ ਲੀਡ ਦੇ ਨਾਲ ਜਿੱਤਾਂਗੇ।
Aman Arora ਪਹੁੰਚੇ। ਅਰੋੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਬਾਬਾ ਫਰੀਦ ਦੀ ਪਵਿੱਤਰ ਧਰਤੀ ਤੇ ਤੁਹਾਨੂੰ ਮੌਕਾ ਮਿਲਿਆ।
ਬਿਲਕੁਲ ਜੀ, ਧੰਨਵਾਦ ਯੂਨੀਵਰਸਿਟੀ ਦੇ ਸਾਰੇ ਅਫੀਸ਼ੀਅਲਸ ਦਾ, ਵੀਸੀ ਸਾਹਿਬ ਦਾ ਔਰ ਗੁਰਦਿੱਤ ਸਿੰਘ ਸੇਖੋਂ ਜੀ ਦਾ, ਜਿਨ੍ਹਾਂ ਨੇ ਮੈਨੂੰ ਹੁਕਮ ਕੀਤਾ ਕਿ ਮੈਂ ਇੱਥੇ ਪਹੁੰਚਣਾ ਹੈ। ਪਹੁੰਚਿਆ ਔਰ ਅੱਜ ਇੱਕ ਬੜਾ ਨਿਵੇਕਲਾ, ਬੜਾ ਮੁਕੱਦਸ ਉਪਰਾਲਾ ਜਿਹੜਾ ਉਹ ਯੂਨੀਵਰਸਿਟੀ ਨੇ ਔਰ ਐਨਐਸਡੀਸੀ ਨੇ ਸ਼ੁਰੂ ਕੀਤਾ, ਜਿਹਦੇ ਵਿੱਚ ਬੱਚਿਆਂ ਦੀ ਮੈਡੀਕਲ ਹੈਲਥ ਕੇਅਰ ਦੇ ਵਿੱਚ ਸਕਿਲਿੰਗ ਦਾ ਪ੍ਰੋਸੈਸ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ ਹੱਬ ਐਂਡ ਸਪੋਕ ਮਾਡਲ ਦੇ। ਇਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਬੈਨੀਫਿਟ ਹੋਏਗਾ।
ਇੱਕ ਸਰ, ਤੁਹਾਨੂੰ ਆਮ ਆਦਮੀ ਪਾਰਟੀ ਨੇ ਇੰਚਾਰਜ ਲਾਤਾ ਜਿਮਨੀ ਚੋਣ ਲਈ ਗਿੱਦੜਬਾਹੇ ਦੇ ਵਿੱਚ।
ਨਹੀਂ, ਚਲੋ ਮਿਹਰਬਾਨੀ ਜੀ, ਇਹ ਤਾਂ ਪਾਰਟੀ ਦੀ ਮਿਹਰਬਾਨੀ ਕਿ ਉਹ ਮੈਨੂੰ ਇਸ ਕਾਬਲ ਸਮਝਦੇ ਨੇ, ਜ਼ਿੰਮੇਵਾਰੀ ਦਿੱਤੀ ਹੈ। ਮੇਰੇ ਸ਼ੁਰੂ ਤੋਂ ਇਹ ਰਿਹਾ ਕਿ ਜਿਹੜੀ ਵੀ ਕੋਈ ਪਾਰਟੀ ਵੱਡੀ ਛੋਟੀ ਜਿਹੀ ਵੀ ਜ਼ਿੰਮੇਵਾਰੀ ਦਿੰਦੇ ਨੇ, ਉਹ ਨਿਭਾਉਂਦੇ ਆ ਤੇ ਮੈਨੂੰ ਇਹ ਉਮੀਦ ਹੈ ਕਿ ਇਕੱਲਾ ਗਿੱਦੜਬਾਹਾ ਹੀ ਨਹੀਂ, ਬਾਕੀ ਤਿੰਨੇ ਇਲੈਕਸ਼ਨਾਂ ਵੀ ਚਾਰੇ ਦੀਆਂ ਚਾਰੇ ਅਸੀਂ ਪੰਜਾਬ ਦੇ ਵਿੱਚ ਜਿਵੇਂ ਥੰਪਿੰਗ ਮੈਜੋਰਿਟੀ ਦੇ ਨਾਲ ਜਲੰਧਰ ਵੈਸਟ ਜਿੱਤੇ, ਉਵੇਂ ਇਹ ਵੀ ਜਿੱਤਾਂਗੇ।
ਵਾਕਈ ਲੱਗਦਾ ਚਾਰੇ ਜਿਮਨੀ ਚੋਣਾਂ ਦੇ ਵਿੱਚ ਉਸੇ ਤਰੀਕੇ ਦੇ ਨਾਲ ਲੀਡ ਵੀ ਉਸੇ ਤਰੀਕੇ ਨਾਲ ਹਾਸਲ
100% ਜੀ, 100%। ਦੇਖਦੇ ਚੱਲੋ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਪਿਆਰ, ਰਿਸਪਾਂਸ ਮਿਲਿਆ, ਉਹ ਤੋਂ ਵੀ ਵੱਡੀ ਲੀਡ ਦੇ ਨਾਲ ਜਿੱਤਾਂਗੇ।
ਧੰਨਵਾਦ। ਤਾਂ ਇਹ ਸਨ Aman Arora ਜੀ। ਤਾਂ ਸਾਡੇ ਨਾਲ ਜਿਹੜੇ ਐਡਵਾਈਜ਼ਰ ਨੇ ਇਸ ਸਕਿੱਲ ਸੈਂਟਰ ਦੇ, ਸੰਦੀਪ ਜੀ, ਤੇ ਗੱਲਬਾਤ ਕਰਦੇ ਹਾਂ। ਸੰਦੀਪ ਜੀ, ਸਟੇਜ ਤੋਂ ਸਪੀਚ ਦੌਰਾਨ ਤੁਸੀਂ ਬੜੀਆਂ ਜਿਹੜੀਆਂ ਲੋਕਾਂ ਦੇ ਸਾਹਮਣੇ ਗੱਲਾਂ ਰੱਖੀਆਂ, ਉਸੇ ਤਰੀਕੇ ਦੇ ਨਾਲ ਬਰੀਫਲੀ ਜਿਹੜਾ ਦੱਸੋ।
ਜੋ ਅੱਜ ਅਸੀਂ ਐਨਐਸਡੀਸੀ ਦੇ ਨਾਲ, ਜੋ ਭਾਰਤ ਸਰਕਾਰ ਦਾ ਜੋ ਮਿਨਿਸਟਰੀ ਆਫ ਸਕਿੱਲ ਡਿਵੈਲਪਮੈਂਟ ਦੀ ਇੱਕ ਆਰਮ ਹੈ, ਅਸੀਂ ਅੱਜ ਪਹਿਲਾ ਸੈਂਟਰ ਜੋ ਹੈ NSDC International Centre hub and spoke model 'ਚ ਬਾਬਾ ਫਰੀਦ ਸ਼ੁਰੂ ਕੀਤਾ ਹੈ। ਇਹਦੇ ਵਿੱਚ ਜੋ ਬੱਚੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਸਕਿੱਲ ਕੀਤਾ ਜਾਏਗਾ। ਅਸੀਂ ਸਾਰੀਆਂ ਲੈਬਸ ਵਗੈਰਾ ਸੈਟਅਪ ਕਰਾਂਗੇ, ਲੈਂਗੁਏਜ ਤੇ ਬੱਚੇ ਤਿਆਰ ਕਰਾਂਗੇ ਔਰ ਇਹ ਮਿਲ ਕੇ ਇਸ ਤਰ੍ਹਾਂ ਇੱਥੇ ਹੱਬ ਸੈਂਟਰ ਦੇ ਵਿੱਚ ਔਰ ਸਪੋਕ ਸੈਂਟਰ ਜਿਹੜੇ ਪੂਰੇ ਪੰਜਾਬ ਸੈਟਅਪ ਕੀਤੇ ਜਾਣਗੇ, ਉਹਨਾਂ ਨੂੰ ਅਸੀਂ ਫੰਕਸ਼ਨ ਕਰਕੇ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਉਹਦੇ ਲਈ ਉਹਨਾਂ ਨੂੰ ਫੈਸਿਲਿਟੇਟ ਕਰਾਂਗੇ, ਜੋ ਇੱਥੇ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇੱਥੇ ਜੌਬਸ ਦਿੱਤੀਆਂ ਜਾਣਗੀਆਂ।
ਤੁਸੀਂ ਇਹ ਵੀ ਗੱਲ ਕਹੀ ਹੈ ਕਿ ਬਹੁਤ ਵੱਡੀ ਗੱਲ ਹੈ ਕਿ ਪਹਿਲਾਂ ਸੈਂਟਰ ਦੇ ਵਿੱਚੋਂ, ਫਿਰ ਪੰਜਾਬ ਦੇ ਵਿੱਚੋਂ ਫਰੀਦਕੋਟ ਦੇ ਵਿੱਚ ਇਸ ਲਾਂਚ ਹੋਣ ਜਾ ਰਹੀ ਹੈ ਜੀ।
ਇਹ ਪਹਿਲੀ ਵਾਰ ਹੈ ਜੀ, ਕਿਉਂਕਿ ਪੰਜਾਬ ਤੋਂ ਫਰੀਦਕੋਟ ਲੈ ਕੇ ਆਉਣਾ ਬੜੀ ਮਿਹਨਤ ਲੱਗੀ ਹੈ, ਪਰ ਗਵਰਨਮੈਂਟ ਆਫ ਇੰਡੀਆ ਚਾਹੁੰਦੀ ਹੈ ਤੇ ਸਕਿੱਲ ਸਾਡੀ ਮਿਨਿਸਟਰੀ ਵੱਲੋਂ, ਸਾਡੇ ਐਨਐਸਡੀਸੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਜਿੰਨੇ ਵੀ ਇਹ ਰੀਚ ਆਊਟ ਹੋ ਸਕੇ, ਤੇ ਬਾਬਾ ਫਰੀਦ ਬੀਇੰਗ ਅ ਹੈਲਥ ਯੂਨੀਵਰਸਿਟੀ ਅਸੀਂ ਇਹਨੂੰ ਚੂਜ਼ ਕੀਤਾ ਹੈ ਜੀ।
ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਰਜੀਵ ਸੂਦ ਹੈ। ਸੂਦ ਸਾਹਿਬ, ਜੇ ਆਪਾਂ ਕਹਿ ਦਈਏ ਕਿ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੇ ਤੁਹਾਨੂੰ ਸੇਵਾਵਾਂ ਦੇਣ ਦਾ ਮੌਕਾ ਮਿਲਿਆ ਤੇ ਉਸ ਤੋਂ ਬਾਅਦ ਅੱਜ ਵੱਡੀ ਪਹਿਲ ਕਦਮੀ ਜਿਹੜੀ ਸਾਹਮਣੇ ਆਈ ਹੈ।
ਦੇਖੋ ਜੀ, ਅਸੀਂ ਕੁਛ ਨਾ ਕੁਛ ਨਵੇਂ ਜਿਹੜੇ ਇਨੀਸ਼ੀਏਟਿਵਸ ਹੈ, ਚਾਹੇ ਸੈਂਟਰ ਦੇ ਹੋਣ, ਸਟੇਟ ਦੇ ਹੋਣ ਜਾਂ ਸਾਡੇ ਕਮਿਸ਼ਨ ਦੇ ਹੋਣ, ਨੈਸ਼ਨਲ ਮੈਡੀਕਲ ਕਮਿਸ਼ਨ, ਅਸੀਂ ਕੋਸ਼ਿਸ਼ ਕਰ ਰਹੇ ਕਿ ਸਾਰੇ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਇੰਪਲੀਮੈਂਟ ਹੋ ਜਾਣ। ਇਹ ਇੱਥੇ ਦੇ ਜਿਹੜੇ ਪੰਜਾਬ ਦੇ ਸਾਰੇ ਬਸ਼ਿੰਦੇ ਹੈ, ਪਾਪੂਲੇਸ਼ਨ ਹੈ, ਬੱਚੇ ਹੈ, ਉਹ ਇੱਥੇ ਟ੍ਰੇਨਡ ਹੋਣ ਤੇ ਵਧੀਆ ਟ੍ਰੇਨਡ ਹੋਣ। ਤੇ ਇੱਕ ਜ਼ਮਾਨਾ ਸੀ ਕਿ ਪੰਜਾਬ ਲੀਡ ਕਰਦਾ ਸੀ ਐਜੂਕੇਸ਼ਨ ਨੂੰ। ਹੁਣ ਐਜੂਕੇਸ਼ਨ ਐਜੂਕੇਸ਼ਨ ਨਹੀਂ ਰਹੀ, ਟ੍ਰੇਨਿੰਗ ਵੀ ਉਹਦੇ ਵਿੱਚ ਆ ਗਈ ਹੈ, ਸਕਿੱਲਸ ਆ ਗਈਆਂ। ਜਿਹੜੇ ਟ੍ਰੇਨਡ ਹੈ, ਉਹਨਾਂ ਦੀ ਸਕਿੱਲ ਰਿਫਾਈਨਮੈਂਟ ਹੈ ਤੇ ਜਿਹੜੇ ਕਿਸੇ ਲੈਵਲ ਤੇ ਪੁੱਜੇ ਹੋਏ ਹੈ, ਉਹਨਾਂ ਦੀ ਅਪਗ੍ਰੇਡੇਸ਼ਨ ਹੈ, ਸਕਿੱਲ ਅਪਸਕਿਲਿੰਗ। ਤਾਂ ਇਹ ਸਾਰਾ ਇਨੀਸ਼ੀਏਟਿਵ ਲੈ ਲਿਆ ਹੈ ਬਾਬਾ ਫਰੀਦ ਯੂਨੀਵਰਸਿਟੀ ਨੇ ਤੇ ਅਸੀਂ ਹੁਣ ਟਾਰਗੇਟ ਕਰ ਰਹੇ ਹਾਂ ਸਕੂਲ ਐਜੂਕੇਸ਼ਨ ਨੂੰ ਵੀ, ਕਿ 10+2 ਵਿੱਚ ਹੀ ਬੱਚੇ ਨੂੰ ਸੈਂਸਿਟਾਈਜ਼ ਕਰ ਦਿੱਤਾ ਜਾਏ, ਚਾਹੇ ਟੈਲੈਂਟ ਹੰਟ ਹੋਏ ਜਾਂ ਸਕਿੱਲ ਦੀਆਂ ਵਰਕਸ਼ਾਪਸ ਹੋਣ, ਉਹਨਾਂ ਤੇ ਪ੍ਰੋਜੈਕਟਸ ਹੋਣ, ਇਨੋਵੇਸ਼ਨਸ ਵਾਸਤੇ ਉਹਨਾਂ ਨੂੰ ਮੋਟੀਵੇਟ ਕਰੀਏ। ਤੇ ਇਹ ਸਾਰਾ ਕਰਕੇ ਅਸੀਂ ਚਾਹੁੰਦੇ ਹੈ ਕਿ ਪੰਜਾਬ ਦਾ ਐਜੂਕੇਸ਼ਨ ਦਾ ਸਟੈਂਡਰਡ, ਟ੍ਰੇਨਿੰਗ ਦਾ ਸਟੈਂਡਰਡ ਤੇ ਸਕਿਲਿੰਗ ਸਾਰੇ ਇੰਡੀਆ ਦੇ ਨਹੀਂ, ਪੂਰੇ ਗਲੋਬਲ ਰਿਕੁਆਇਰਮੈਂਟ ਹੋ ਜਾਏ ਉਹਦੀ, ਸਭ ਲੋਕ ਇਸ ਨੂੰ ਐਕਸੈਪਟ ਕਰਨ ਤੇ ਬੱਚੇ ਤਿਆਰ ਹੋਣ।
ਜੀ ਸਾਹਿਬ, ਤੁਸੀਂ ਵੀ ਸੁਣਿਆ ਸੀ, ਇੱਕ ਜਿਹੜੇ ਐਡਵਾਈਜ਼ਰ ਆ ਸੰਦੀਪ ਜੀ, ਉਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਇਹ ਈਜ਼ੀ ਨਹੀਂ ਸੀਗਾ ਸਕਿੱਲ ਸੈਂਟਰ ਇੱਥੇ ਫਰੀਦਕੋਟ ਦੇ ਵਿੱਚ ਲਿਆਉਣਾ। ਪੰਜਾਬ 'ਚ ਆਇਆ, ਪੰਜਾਬ ਦੇ ਵਿੱਚੋਂ ਵੀਸੀ ਸਾਹਿਬ ਫਰੀਦਕੋਟ ਲੈ ਕੇ ਆਏ। ਇਹ ਸਾਰਾ ਪ੍ਰੋਸੈਸ ਫਿਰ ਤੁਸੀਂ ਕਿਵੇਂ ਕਾਮਯਾਬ ਕੀਤਾ ਹੈ?
ਦੇਖੋ, ਉਹਨਾਂ ਨੇ ਕੰਮ ਦੇਖੇ ਪਿਛਲੇ ਇੱਕ ਸਾਲ ਦੇ ਕਿ ਇੱਥੇ ਜਿਹੜੇ ਕੰਮ ਸ਼ੁਰੂ ਹੋ ਰਹੇ ਆ, ਬਹੁਤ ਅੱਗੇ ਛੇਤੀ ਵਧ ਰਹੇ ਹੈ। ਇਹ ਡ੍ਰੀਮ ਤੇ ਸੀ ਕਿ ਸੈਂਟਰ ਆਉਣਾ ਹੈ ਇੱਥੇ ਪੰਜਾਬ ਤੇ, ਉੱਥੇ ਪ੍ਰੈਸ਼ਰ ਸੀ ਕਿ ਇਹ ਚੰਡੀਗੜ੍ਹ ਹੋਏ ਤੇ ਚੰਡੀਗੜ੍ਹ ਵਾਸਤੇ ਸੀ। ਤੇ ਮੈਂ ਇਹਨੂੰ ਸਾਰੇ ਮਿਨਿਸਟਰਸ ਜਿਹੜੇ ਹੈ ਕੈਬਨਿਟ ਦੇ, ਚਾਹੇ ਉਹ ਜੋ ਸਾਡੇ ਹਾਇਰ ਐਜੂਕੇਸ਼ਨ ਦੇ ਹੋਣ, ਟੈਕਨੀਕਲ ਐਜੂਕੇਸ਼ਨ, ਸਾਡੇ ਹੈਲਥ ਮਿਨਿਸਟਰ ਹੈ ਤੇ ਸਕਿੱਲ ਦੇ ਹੈ, ਮੈਂ ਸਾਰਿਆਂ ਨਾਲ ਇਹ ਪੈਰਵੀ ਕੀਤੀ ਕਿ ਜਦ ਯੂਨੀਵਰਸਿਟੀ ਸਾਡੀ ਬਾਬਾ ਫਰੀਦ ਯੂਨੀਵਰਸਿਟੀ ਹੈ ਫਰੀਦਕੋਟ ਵਿੱਚ, ਸਾਰਾ ਇੱਥੋਂ ਤੇ ਕੰਸਟੀਚੁਐਂਟ ਤੇ ਐਲਾਈਡ ਸਾਰੇ ਹੈਲਥ ਦੇ ਕੋਰਸ ਇੱਥੋਂ ਤੇ ਮੋਨੀਟਰ ਹੋ ਰਹੇ ਹੈ, ਤੇ ਸਭ ਤੋਂ ਜ਼ਿਆਦਾ ਜ਼ਰੂਰਤ ਇਹਨੂੰ ਹੈ ਕਿ ਜਿਹੜਾ ਹੱਬ ਬਣੇ, ਬਣਨਾ ਤਾਂ ਪੂਰੇ ਪੰਜਾਬ ਵਿੱਚ ਹੈ। ਤਾਂ ਇਸ ਵਾਸਤੇ ਤੁਹਾਨੂੰ ਮੈਂ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਸਾਡੇ ਤੋਂ ਪਹਿਲੇ ਸੈਂਟਰ ਏਮਸ ਬਠਿੰਡਾ ਬਣਿਆ ਸੀ, ਪਰ ਅਲਟੀਮੇਟਲੀ ਇਹ ਫੈਸਲਾ ਕੀਤਾ ਗਿਆ ਕਿ ਬਾਬਾ ਫਰੀਦ ਯੂਨੀਵਰਸਿਟੀ ਹੱਬ ਰਹੇਗਾ ਤੇ ਬਠਿੰਡਾ ਏਮਸ ਵੀ ਇੱਕ ਸਪੋਕ ਬਣ ਗਿਆ ਤੇ ਕੰਟਰੋਲ ਸੈਂਟਰਲ ਇੱਥੇ ਤੋਂ ਰਹੇਗਾ, ਪਲਾਨਿੰਗ ਇੱਥੇ ਹੋਏਗੀ। ਤੇ ਸਾਡੇ ਕੋਲ ਹੋਸਟਲਸ ਅਵੇਲੇਬਲ ਹੈ ਪਿਛਲੇ 8-9 ਸਾਲ ਤੋਂ, ਸਾਡੇ ਕੋਲ ਬਿਲਡਿੰਗ ਅਵੇਲੇਬਲ ਹੈ, ਉਹਨੂੰ ਚਲਾਉਣਾ ਹੈ। ਅੰਮ੍ਰਿਤਸਰ, ਪਟਿਆਲਾ ਜਿਹੜੇ ਹੈ ਸਾਡੇ ਸੈਟੇਲਾਈਟ ਸੈਂਟਰ ਬਣਨਗੇ ਤੇ ਇਹ ਸਿਰਫ ਸੈਂਟਰ ਦਾ ਹੱਬ ਨਹੀਂ ਬਣਿਆ, ਇਹ ਪੰਜਾਬ ਦਾ ਵੀ ਹੱਬ ਬਣਿਆ। ਅੱਜ ਦੋ ਚੀਜ਼ਾਂ ਹੋਈਆਂ। ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਦਾ ਮਿਨਿਸਟਰ ਸਾਹਿਬ ਡਿਕਲੇਰੇਸ਼ਨ ਕਰਕੇ ਗਏ ਹੈ ਕਿ ਉਹ ਇਹਨੂੰ ਬਾਬਾ ਫਰੀਦ ਯੂਨੀਵਰਸਿਟੀ ਤੋਂ ਕੋਆਰਡੀਨੇਟ ਕਰਵਾਉਣ।
ਸ਼ਲਾਘਾ ਬਹੁਤ ਕੀਤੀ ਹੈ ਮੰਤਰੀ ਸਾਹਿਬ ਨੇ, ਸਿੱਧੇ ਤੌਰ ਤੇ ਕਹਿਤਾ ਵੀ ਇਹ ਬਹੁਤ ਵਧੀਆ ਕੰਮ ਹੈ, ਜਿੱਥੇ ਕਹਿਣਗੇ ਮੈਂ ਨਾਲ ਖੜੂ ਇਹਨਾਂ ਦੇ।
ਦੇਖੋ, ਮੰਤਰੀ ਜੀ ਦਾ ਬੜੱਪਨ ਹੈ। ਮੈਂ ਤਾਂ ਇਹ ਬੋਲਾਂਗਾ, ਸਾਡੇ ਜਿਹੜੇ ਹੈਲਥ ਮਿਨਿਸਟਰ ਬਲਵੀਰ ਜੀ ਤੇ ਹਰਜੋਤ ਬੈਂਸ ਜੀ ਹੈ, ਉਹਨਾਂ ਨਾਲ ਵੀ ਮੈਂ ਮਿਲਿਆ ਸੀ। ਹਰ ਹਰ ਮਿਨਿਸਟਰ ਇਹ ਚਾਹ ਰਿਹਾ ਹੈ, ਕੈਬਨਿਟ ਦਾ ਹਰ ਮਿਨਿਸਟਰ, ਹਰ ਐਮਐਲਏ, ਸਾਡੇ ਸੇਖੋਂ ਸਾਹਿਬ ਹੈ, ਤੇ ਸਭ ਦਾ ਮੈਸੇਜ ਆਏ ਨੇ। ਸਾਡੇ ਨਵੇਂ ਐਮਪੀ ਆਏ ਹੈ, ਉਹ ਵੀ ਕਹਿ ਰਹੇ ਹੈ ਕਿ ਤੁਸੀਂ ਜਿਹੜਾ ਇਹ ਇਨੀਸ਼ੀਏਟਿਵ ਕਰ ਰਹੇ ਹੋ, ਸਾਡੇ ਇਸ ਮੁੱਦੇ ਉੱਤੇ ਸਾਰੇ ਇਕੱਠੇ ਖੜੇ।
Thank you very much. ਤਾਂ ਇਹ ਸਨ ਵਾਈਸ ਚਾਂਸਲਰ ਡਾਕਟਰ ਰਜੀਵ ਸੂਦ ਜੀ। ਤਾਂ ਕਿਹਾ ਜਾ ਰਿਹਾ ਹੈ ਕਿ ਅੱਜ ਦਾ ਜਿਹੜਾ ਇਹ ਪ੍ਰੋਸੈਸ ਹੈ ਤਾਂ ਇਹਨਾਂ ਦੀ ਦੇਣ ਹੈ, ਇਹਨਾਂ ਵੱਲੋਂ ਜਿਹੜਾ ਇੱਥੇ ਲੈ ਕੇ ਆਂਦਾ ਹੈ, ਤਾਂ ਕਾਫੀ ਜਿਹੜਾ ਬੈਨੀਫਿਟ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਟੂਡੈਂਟਸ ਨੂੰ ਜਾਂ ਲੋਕਾਂ ਨੂੰ ਮਿਲੇਗਾ। ਗੁਰਜੀਤ ਸਿੰਘ ਰਮਾਣਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।